ਮਾਹੀ ਡੰਡੀਆਂ ਕਢਾ ਕੇ, ਕਢਾ ਕੇ, ਡੰਡੀਆਂ ਕਢਾ ਕੇ ਦੇ ਗਿਆ, ਵਿੱਚ ਕੁੰਜੀਆਂ ਵਿੱਚ ਜੰਦਰੇ। ਜਿਗਰ ਨੂੰ ਕੈਸਾ ਰੋਗ ਲਾ ਗਿਆ, ਭਾਬੋ ਪਾਵੇ ਨਾ ਜੋ ਤਰਸੇ। ਹਾਏ ਨੀ ਮਾਏ ਮੈਂ ਕੀ ਕਰਾਂ, ਕੀ ਕਰਾਂ, ਕੀ ਕਰਾਂ। ਹਾਏ ਨੀ ਮਾਏ ਮੈਂ ਕੀ ਕਰਾਂ, ਘਰ ਵਿੱਚ ਜ਼ੋਰ ਜਠਾਣੀ ਦਾ। ਮਾਹੀ ਕਾਂਟੇ ਕਢਾ ਕੇ, ਕਢਾ ਕੇ, ਕਾਂਟੇ ਕਢਾ ਕੇ ਦੇ ਗਿਆ, ਵਿੱਚ ਕੁੰਜੀਆਂ ਵਿੱਚ ਜੰਦਰੇ। ਜਿਗਰ ਨੂੰ ਕੈਸਾ ਰੋਗ ਲਾ ਗਿਆ, ਭਾਬੋ ਪਾਵੇ ਨਾ ਜੋ ਤਰਸੇ। ਹਾਏ ਨੀ ਮਾਏ ਮੈਂ ਕੀ ਕਰਾਂ, ਕੀ ਕਰਾਂ, ਕੀ ਕਰਾਂ। ਹਾਏ ਨੀ ਮਾਏ ਮੈਂ ਕੀ ਕਰਾਂ, ਘਰ ਵਿੱਚ ਜ਼ੋਰ ਜਠਾਣੀ ਦਾ। ਮਾਹੀ ਝਾਂਜਰਾਂ ਕਢਾ ਕੇ, ਕਢਾ ਕੇ, ਝਾਂਜਰਾਂ ਕਢਾ ਕੇ ਦੇ ਗਿਆ, ਵਿੱਚ ਕੁੰਜੀਆਂ ਵਿੱਚ ਜੰਦਰੇ। ਜਿਗਰ ਨੂੰ ਕੈਸਾ ਰੋਗ ਲਾ ਗਿਆ, ਭਾਬੋ ਪਾਵੇ ਨਾ ਜੋ ਤਰਸੇ। ਹਾਏ ਨੀ ਮਾਏ ਮੈਂ ਕੀ ਕਰਾਂ, ਕੀ ਕਰਾਂ, ਕੀ ਕਰਾਂ। ਹਾਏ ਨੀ ਮਾਏ ਮੈਂ ਕੀ ਕਰਾਂ, ਘਰ ਵਿੱਚ ਜ਼ੋਰ ਜਠਾਣੀ ਦਾ। ਮਾਹੀ ਟਿੱਕਾ ਕਢਾ ਕੇ, ਕਢਾ ਕੇ, ਟਿੱਕਾ ਕਢਾ ਕੇ ਦੇ ਗਿਆ, ਵਿੱਚ ਕੁੰਜੀਆਂ ਵਿੱਚ ਜੰਦਰੇ। ਜਿਗਰ ਨੂੰ ਕੈਸਾ ਰੋਗ ਲਾ ਗਿਆ, ਭਾਬੋ ਪਾਵੇ ਨਾ ਜੋ ਤਰਸੇ। ਹਾਏ ਨੀ ਮਾਏ ਮੈਂ ਕੀ ਕਰਾਂ, ਕੀ ਕਰਾਂ, ਕੀ ਕਰਾਂ। ਹਾਏ ਨੀ ਮਾਏ ਮੈਂ ਕੀ ਕਰਾਂ, ਘਰ ਵਿੱਚ ਜ਼ੋਰ ਜਠਾਣੀ ਦਾ। ਨੀ ਕਰੇਲੇ ਵਿਕਣੇ ਆਏ ਨੀ ਕਰੇਲੇ ਤੋਰੀਆਂ, ਨੀ ਕਰੇਲੇ ਵਿਕਣੇ ਆਏ ਨੀ ਕਰੇਲੇ ਤੋਰੀਆਂ। ਨੀ ਮੈਂ ਬੜੇ ਸਵਾਦ ਬਣਾਏ ਨੀ ਕਰੇਲੇ ਤੋਰੀਆਂ, ਨੀ ਮੈਂ ਬੜੇ ਸਵਾਦ ਬਣਾਏ ਨੀ ਕਰੇਲੇ ਤੋਰੀਆਂ। ਮੈਂ ਤਾਂ ਰਤਾ ਰਤਾ ਵਰਤਾਏ ਨੀ ਕਰੇਲੇ ਤੋਰੀਆਂ, ਨੀ ਮੈਂ ਰੀਝਾਂ ਨਾਲ ਖਵਾਏ ਨੀ ਕਰੇਲੇ ਤੋਰੀਆਂ। ਮਾਹੀ ਨੂੰ ਮਿੰਨਤਾਂ ਨਾਲ ਖਵਾਏ ਨੀ ਕਰੇਲੇ ਤੋਰੀਆਂ। ਮੇਰੇ ਜੇਠ ਨੂੰ ਥੋੜ੍ਹੇ ਆਏ ਨੀ ਕਰੇਲੇ ਤੋਰੀਆਂ, ਮੇਰੀ ਸੱਸ ਨੂੰ ਥੋੜ੍ਹੇ ਆਏ ਨੀ ਕਰੇਲੇ ਤੋਰੀਆਂ।
ਮੇਰੀ ਸੱਸ ਨੂੰ ਥੋੜੇ ਆਏ ਨੀ ਕਰੇਲੇ ਤੋਰੀਆਂ। ਮੇਰੀ ਸੱਸ ਨੇ ਰੇਲ ਬਣਾਤੀ ਨੀ ਕਰੇਲੇ ਤੋਰੀਆਂ। ਸੱਸ ਨੇ ਸਹੁਰੇ ਨੂੰ ਦਿੱਤਾ ਚੱਕ ਨੀ ਕਰੇਲੇ ਤੋਰੀਆਂ। ਸੱਸ ਨੇ ਸਹੁਰੇ ਨੂੰ ਦਿੱਤਾ ਚੱਕ ਨੀ ਕਰੇਲੇ ਤੋਰੀਆਂ। ਮੇਰਾ ਸਹੁਰਾ ਬੜਾ ਘਬਰਾਏ ਨੀ ਕਰੇਲੇ ਤੋਰੀਆਂ। ਮੇਰਾ ਸਹੁਰਾ ਬੜਾ ਘਬਰਾਏ ਨੀ ਕਰੇਲੇ ਤੋਰੀਆਂ। ਸਹੁਰਾ ਥਾਣੇ ਵੱਲ ਨੂੰ ਗਿਆ ਨੀ ਕਰੇਲੇ ਤੋਰੀਆਂ। ਰਪਟ ਲਿਖਾਈ ਜਾ ਕੇ ਥਾਣੇ ਨੀ ਕਰੇਲੇ ਤੋਰੀਆਂ। ਰਪਟ ਲਿਖਾਈ ਜਾ ਕੇ ਥਾਣੇ ਨੀ ਕਰੇਲੇ ਤੋਰੀਆਂ। ਮੇਰੀ ਜਾਨ ਮੁੱਠੀ ਵਿੱਚ ਆਈ ਨੀ ਕਰੇਲੇ ਤੋਰੀਆਂ। ਮੇਰੀ ਜਾਨ ਮੁੱਠੀ ਵਿੱਚ ਆਈ ਨੀ ਕਰੇਲੇ ਤੋਰੀਆਂ। ਨੀ ਮੈਂ ਰਾਤਾਂ ਦੀ ਨੀਂਦ ਗਵਾਈ ਨੀ ਕਰੇਲੇ ਤੋਰੀਆਂ। ਨੀ ਮੈਂ ਰਾਤਾਂ ਦੀ ਨੀਂਦ ਗਵਾਈ ਨੀ ਕਰੇਲੇ ਤੋਰੀਆਂ। ਗੱਲ ਚੜ੍ਹ ਗਈ ਸਰਕਾਰੇ ਨੀ ਕਰੇਲੇ ਤੋਰੀਆਂ। ਉੱਥੇ ਪੈ ਗਈਆਂ ਤਰੀਕਾਂ ਨੀ ਕਰੇਲੇ ਤੋਰੀਆਂ। ਉੱਥੇ ਪੈ ਗਈਆਂ ਤਰੀਕਾਂ ਨੀ ਕਰੇਲੇ ਤੋਰੀਆਂ। ਮੈਂ ਤਾਂ ਮਿੰਨਤਾਂ ਨਾਲ ਮਨਾਏ ਨੀ ਕਰੇਲੇ ਤੋਰੀਆਂ। ਮੈਂ ਤਾਂ ਹੱਥ ਬੰਨ੍ਹ ਕੇ ਛੁੱਟੀ ਨੀ ਕਰੇਲੇ ਤੋਰੀਆਂ। ਨੀ ਮੈਂ ਹੱਥ ਜੋੜ ਕੇ ਛੁੱਟੀ ਨੀ ਕਰੇਲੇ ਤੋਰੀਆਂ। ਨੀ ਮੈਂ ਛਿੱਕੂ ਭਰ ਖਰੀਦੇ ਨੀ ਕਰੇਲੇ ਤੋਰੀਆਂ। ਮੈਂ ਤਾਂ ਰੀਝਾਂ ਨਾਲ ਬਣਾਏ ਨੀ ਕਰੇਲੇ ਤੋਰੀਆਂ। ਨੀ ਮੈਂ ਰੀਝਾਂ ਨਾਲ ਬਣਾਏ ਨੀ ਕਰੇਲੇ ਤੋਰੀਆਂ। ਨੀ ਮੈਂ ਬਾਟਾ ਭਰ ਵਰਤਾਏ ਨੀ ਕਰੇਲੇ ਤੋਰੀਆਂ। ਨੀ ਮੈਂ ਬਾਟਾ ਭਰ ਵਰਤਾਏ ਨੀ ਕਰੇਲੇ ਤੋਰੀਆਂ। ਮੇਰੀ ਸੱਸ ਨੂੰ ਵੱਧ ਖਵਾਏ ਨੀ ਕਰੇਲੇ ਤੋਰੀਆਂ। ਮੇਰੀ ਸੱਸ ਨੂੰ ਵੱਧ ਖਵਾਏ ਨੀ ਕਰੇਲੇ ਤੋਰੀਆਂ। ਨੀ ਕਰੇਲੇ ਵਿਕਣੇ ਆ ਗਏ ਨੀ ਕਰੇਲੇ ਤੋਰੀਆਂ। ਨੀ ਕਰੇਲੇ ਵਿਕਣੇ ਆ ਗਏ ਨੀ ਕਰੇਲੇ ਤੋਰੀਆਂ। ਮੈਂ ਤਾਂ ਮਸਾਂ ਹੀ ਜਾਨ ਛੁਡਾਈ ਨੀ ਕਰੇਲੇ ਤੋਰੀਆਂ। ਮੈਂ ਤਾਂ ਮਸਾਂ ਹੀ ਜਾਨ ਛੁਡਾਈ ਨੀ ਕਰੇਲੇ ਤੋਰੀਆਂ। ਨੀ ਕਰੇਲੇ ਵਿਕਣੇ ਆਏ ਨੀ ਕਰੇਲੇ ਤੋਰੀਆਂ। ਮੈਂ ਤਾਂ ਹੱਸ ਹੱਸ ਖਵਾਏ ਨੀ ਕਰੇਲੇ ਤੋਰੀਆਂ। ਮੈਂ ਤਾਂ ਹੱਸ ਹੱਸ ਖਵਾਏ ਨੀ ਕਰੇਲੇ ਤੋਰੀਆਂ। ਊਠਾਂ ਵਾਲਿਓ ਵੇ, ਊਠ ਲੱਦਿਆ ਪਿਸ਼ੌਰ ਨੂੰ। ਕੱਲੀ ਕੱਤਾ ਵੇ ਘਰ ਘੱਲਿਓ ਮੇਰੇ ਭੋਰ ਨੂੰ। ਕੱਲੀ ਕੱਤਾ ਵੇ ਘਰ ਘੱਲਿਓ ਮੇਰੇ ਭੋਰ ਨੂੰ। ਊਠਾਂ ਵਾਲਿਓ ਵੇ ਊਠ ਲੱਦਿਆ ਤਿਲਾਂ ਦੇ। ਮੰਨਣੀ ਨਹੀਂ ਤੇਰੀ ਸੌਦੇ ਹੋਣਗੇ ਦਿਲਾਂ ਦੇ। ਊਠਾਂ ਵਾਲਿਓ ਵੇ ਊਠ ਲੱਦਿਆ ਗੰਗਾ ਨੂੰ। ਮੈਂ ਨੀ ਬਾਪੂ ਜਾਣਾ ਪੈਸੇ ਦਿੰਦਾ ਨੀ ਵੰਗਾਂ ਨੂੰ। ਊਠਾਂ ਵਾਲਿਓ ਵੇ ਊਠ ਲੱਦਿਆ ਪੱਕੇ ਨੂੰ। ਜੱਟ ਬੇਈਮਾਨ ਵੇ ਦੁੱਧ ਛੱਡੇ ਨਾ ਕੱਟੇ ਨੂੰ। ਊਠਾਂ ਵਾਲਿਓ ਵੇ ਊਠ ਲੱਦਿਆ ਚੜਿੱਕ ਨੂੰ। ਸੋਨਾ ਲਿਆਈ ਵੇ ਜਾ ਕੇ ਵਾਲਾਂ ਦੇ ਕਲਿੱਪ ਨੂੰ। ਸੋਨਾ ਲਿਆਈ ਵੇ ਜਾ ਕੇ ਵਾਲਾਂ ਦੇ ਕਲਿੱਪ ਨੂੰ।